ਹੈ Punjab ਦੇ ਵਿੱਚ, ਨਾ ਕੇਵਲ ਪਟਿਆਲੇ ਦੇ ਵਿੱਚ, Punjab ਦੇ ਵਿੱਚ। ਬਿਲਕੁਲ ਉਹਨਾਂ ਦਾ ਗੁੱਸਾ ਜਾਇਜ਼ ਹੈਗਾ। ਅੱਜ ਬਹੁਤ ਸਾਰੇ ਲੋਕ, ਹਜ਼ਾਰਾਂ ਦੀ ਤਾਦਾਦ ਦੇ ਵਿੱਚ ਲੋਕ ਆਏ ਇੱਕ ਛੋਟੇ ਜਿਹੇ ਸੁਨੇਹੇ ਤੇ, ਔਰ ਅੰਤਿਮ ਫੈਸਲਾ ਉਹਨਾਂ ਨੇ ਕਿਹਾ ਜੋ ਹਾਈ ਕਮਾਂਡ ਨੇ ਕਰ ਲਿਆ, ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ, ਦੇਸ਼ ਦੇ ਲੋਕਤੰਤਰ ਨੂੰ ਬਚਾਉਣ ਵਾਸਤੇ ਸਾਰਿਆਂ ਨੇ ਇਹ ਕਿਹਾ ਕਿ ਆ ਸਾਡਾ ਗਿਲਾ ਆ, ਸ਼ਿਕਵਾ ਹੈ, ਹੱਕ ਸਾਡਾ ਬਣਦਾ ਸੀ, ਇਸ ਗੱਲ 'ਚ ਕੋਈ ਦੋ ਰਾਏ ਨਹੀਂ। ਲੇਕਿਨ ਜੋ ਫੈਸਲਾ ਲਿਆ ਹਾਈ ਕਮਾਂਡ ਨੇ, ਅਸੀਂ ਉਹਦੇ ਤੇ ਫੁੱਲ ਚੜਾਉਣੇ ਆ, ਪਰ ਅਸੀਂ ਆਉਣ ਵਾਲੇ ਸਮੇਂ 'ਚ ਕਾਂਗਰਸ ਪਾਰਟੀ ਦਾ ਜਿਹੜਾ ਉਮੀਦਵਾਰ ਹੈ, ਉਹਨੂੰ ਦੱਬ ਕੇ ਵੋਟਾਂ ਪਾ ਕੇ ਜਿਤਾਉਣ ਦਾ ਕੰਮ ਕਰਾਂਗੇ।
ਵੜਿੰਗ ਸਾਹਿਬ, ਵਰਕਰਾਂ ਨੂੰ ਕਿਵੇਂ ਭਰੋਸਾ ਦਿਵਾਓਗੇ, ਕਿਉਂਕਿ ਜਿਸ ਤਰੀਕੇ ਨਾਲ ਧਰਮਵੀਰ ਗਾਂਧੀ ਕਹਿ ਰਹੇ ਨੇ ਨਾ ਤਾਂ ਮੈਂ ਥਾਣੇ 'ਚ ਜਾਊਂਗਾ, ਨਾ ਮੈਂ ਮੰਤਰੀਆਂ ਨਾਲ।
ਦੇਖੋ, ਮੇਰੀ ਇਹ ਬੇਨਤੀ ਹੈ, ਵਰਕਰ ਅੱਜ ਤੁਸੀਂ ਦੇਖਿਆ ਹੋਣਾ ਜਿਸ ਪ੍ਰਕਾਰ ਵਰਕਰ ਆਏ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਲਾਲ ਸਿੰਘ 'ਚ, ਵਰਕਰਾਂ ਨੂੰ ਭਰੋਸਾ ਹੈ ਸਰਦਾਰ ਹਰਦਿਆਲ ਕੰਬੋਜ, ਵਰਕਰਾਂ ਨੂੰ ਭਰੋਸਾ ਹੈ ਰਜਿੰਦਰ ਸਿੰਘ 'ਚ, ਵਰਕਰਾਂ ਨੂੰ ਭਰੋਸਾ ਹੈ ਗੁਰਸ਼ਰਨ ਰੰਧਾਵਾ 'ਚ, ਨਿਰਮਲ ਸਿੰਘ ਸ਼ਤਰਾਣਾ 'ਚ। ਸਾਡੇ ਜਿਹੜੇ ਲੋਕਲ ਲੀਡਰ ਬੈਠੇ ਨੇ, ਜਿਨ੍ਹਾਂ ਨੇ 40-40 ਸਾਲ ਆਪਦੇ ਲੋਕਾਂ ਦੀ ਬਾਂਹ ਫੜ ਕੇ ਥਾਣਿਆਂ 'ਚ ਖੜੇ ਨੇ, ਮੈਨੂੰ ਨਹੀਂ ਲੱਗਦਾ ਕਿ ਕਿਸੇ ਵਰਕਰ ਨੂੰ ਰਾਜੇ ਵੜਿੰਗ ਕੋਲੇ ਆਉਣ ਦੀ ਲੋੜ ਪੈਣੀ ਹੈ। ਉਹ ਸਰਦਾਰ ਲਾਲ ਸਿੰਘ ਜੀ ਨੇ ਜਿਵੇਂ 50 ਸਾਲਾਂ ਦੇ ਬੰਦੇ ਸੰਭਾਲੇ ਆ, ਹਰਦਿਆਲ ਜੀ ਨੇ ਸੰਭਾਲੇ ਆ, ਮੈਨੂੰ ਨਹੀਂ ਲੱਗਦਾ ਕਿਸੇ ਪ੍ਰਕਾਰ ਦੀ ਕਿਸੇ ਵਰਕਰ ਨੂੰ ਦਿੱਕਤ ਆਏਗੀ।
ਕਰਮਜੀਤ
ਵੜਿੰਗ ਸਾਹਿਬ, ਕਾਂਗਰਸੀ ਵਰਕਰ ਜਿਹੜੇ ਵੋਟਰ ਨੇ, ਵੋਟਰ ਕਹਿੰਦੇ ਅਸੀਂ ਵੋਟ ਨਹੀਂ ਪਾਵਾਂਗੇ ਧਰਮਵੀਰ ਗਾਂਧੀ ਨੂੰ, ਵੋਟਰਾਂ ਤੋਂ ਬਿਨਾਂ ਕਿਵੇਂ ਚੱਲਾਂਗੇ ਆਪਾਂ?
ਧਰਮਵੀਰ ਗਾਂਧੀ ਦੇ ਪ੍ਰਚਾਰ ਤੇ ਇਹ ਸਾਰੇ ਜਿਹੜੇ ਹੈਗੇ ਜਾਣਗੇ ਜੀ?
100% ਜਾਣਗੇ। ਜੇ ਨਾ ਜਾਣਾ ਹੁੰਦਾ ਤਾਂ ਫਿਰ ਕਾਂਗਰਸ ਦਾ ਝੰਡਾ ਥੋੜੀ ਲਾਉਣਾ ਸੀ। ਇਹ ਇਹਨਾਂ ਦੇ ਖੂਨ 'ਚ ਕਾਂਗਰਸ ਹੈ। ਕੋਈ ਇੱਧਰ ਉੱਧਰ ਹੋ ਸਕਦਾ, ਲੇਕਿਨ ਇਹ ਪਰਿਵਾਰ ਨਹੀਂ ਇੱਧਰ ਉੱਧਰ ਹੋ ਸਕਦਾ।
ਕਰਮਜੀਤ ਚੌਧਰੀ ਸ਼ਾਮਲ ਹੋ ਗਏ ਨੇ ਪਾਰਟੀ ਦੇ ਵਿੱਚ, ਟਕਸਾਲੀ ਕਾਂਗਰਸੀ ਨੇ, ਬੜਾ ਪੁਰਾਣਾ
ਸੋ ਮੈਨੂੰ ਲੱਗਦਾ ਕਿ ਦੇਖੋ, ਹਰ ਵਿਅਕਤੀ ਨੂੰ ਹੁੰਦਾ, ਉਹਨਾਂ ਨੂੰ ਟਿਕਟ ਨਹੀਂ ਮਿਲੀ, ਇਸ ਕਰਕੇ ਸ਼ਾਇਦ ਉਹਨਾਂ ਨੇ ਪਾਰਟੀ ਛੱਡਤੀ। ਪਾਰਟੀ ਨੇ ਪਿਛਲੀ ਵਾਰੀ ਉਹਨਾਂ ਨੂੰ ਟਿਕਟ ਦਿੱਤੀ ਸੀ। ਮੈਂ ਤਾਂ ਲੋਕਾਂ ਨੂੰ ਇਹੀ ਕਹੂੰਗਾ, ਸਹਿਨਸ਼ੀਲਤਾ ਬਰਕਰਾਰ ਰੱਖੋ, ਸਹਿਜ ਪੱਕੇ ਸੋ ਮੀਠਾ ਹੋਏ। ਸਾਨੂੰ ਤਕੜੇ ਹੋ ਕੇ ਆਪਦੇ ਆਪਦੇ ਘਰੇ ਪਹਿਰਾ ਦੇਣਾ ਚਾਹੀਦਾ ਹੈ। ਔਰ ਮੈਨੂੰ ਲੱਗਦਾ ਅੱਜ ਨਹੀਂ ਤਾਂ ਕੱਲ ਉਸ ਗੱਲ ਦੀ ਜਨਤਾ ਪਹਿਚਾਣ ਕਰਦੀ ਹੈ। ਇਹ ਐਮਪੀ ਬਣਨਾ, ਐਮਐਲਏ ਬਣਨਾ ਛੋਟੀ ਗੱਲ ਹੈ,
ਪ੍ਰਧਾਨ ਮੰਤਰੀ ਦਾ ਇੱਕ ਨਵਾਂ ਬਿਆਨ
ਲੀਡਰ ਬਣਨਾ ਬਹੁਤ ਔਖੀ ਗੱਲ ਹੈ।
ਜੀ, ਪ੍ਰਧਾਨ ਮੰਤਰੀ ਦਾ ਬਿਆਨ ਆਇਆ ਹੈਗਾ, ਉਹ ਕਹਿੰਦੇ ਹੈਗੇ ਆ ਕਿ ਜਿਹੜੇ ਕਿ ਬੀਜੇਪੀ ਕਰਕੇ ਜਿਹੜੇ ਹੈਗਾ ਸਿੱਖ ਚਿਹਰਾ ਬਚਿਆ ਹੋਇਆ ਹੈਗਾ। ਸੋ ਕਿਤੇ ਨਾ ਕਿਤੇ ਕਹਿੰਦੇ ਹੈਗੇ ਆ ਕਿ ਇਹ ਜਿਹੜੀ ਹੈਗੀ ਆ ਜੇ ਨਾ ਰਹੀ ਬੀਜੇਪੀ ਤੋਂ ਨੁਕਸਾਨ ਹੋ ਸਕਦਾ।
ਦੇਸ਼ ਦਾ ਪ੍ਰਧਾਨ ਮੰਤਰੀ ਆਦਰਨੀय ਨਰਿੰਦਰ ਮੋਦੀ ਜੀ, ਸਿੱਖਾਂ ਦੇ ਦੁਸ਼ਮਣ ਹਨ, ਇਹ ਮੈਂ ਕਹਿ ਸਕਦਾ ਹਾਂ। ਜਿਸ ਪ੍ਰਕਾਰ ਸਾਡੇ ਨਾਲ ਵਿਤਕਰਾ ਕੀਤਾ ਜਾ ਰਿਹਾ ਹੈ, ਅੱਜ ਦੇਸ਼ ਦੀ ਕੈਬਨਿਟ ਦੇ ਵਿੱਚ ਪੰਜਾਬ ਦਾ ਇੱਕ ਸਿੱਖ ਨਹੀਂ ਹੈ। ਜਿਸ ਪ੍ਰਕਾਰ ਪੱਗ ਤੇ ਸਵਾਲੀਆ ਚਿੰਨ੍ਹ ਲਾਏ ਗਏ ਭਾਜਪਾ ਦੀਆਂ ਵਰਕਰਾਂ ਦੁਆਰਾ, ਕਲਕੱਤੇ 'ਚ ਕਿਹਾ ਗਿਆ ਪੱਗ ਵਾਲੇ ਇੱਕ ਆਈਪੀਐਸ ਆਫੀਸਰ ਨੂੰ ਇਹ ਖਾਲਿਸਤਾਨੀ ਹੈ। ਜਿਸ ਪ੍ਰਕਾਰ ਪੰਜਾਬ ਦੇ ਕਿਸਾਨਾਂ ਨਾਲ ਅਤਿਆਚਾਰ ਹਰ ਮੁੱਦੇ ਤੇ ਹੋਇਆ, ਅੱਜ ਪੰਜਾਬ ਦਾ ਕਿਸਾਨ ਬਾਰਡਰਾਂ ਤੇ ਬੈਠਾ ਹੈ, ਮੋਦੀ ਸਾਹਿਬ ਦੇ ਫੈਸਲੇ ਨੂੰ ਉਡੀਕ ਰਿਹਾ ਹੈ। ਮੈਂ ਸਮਝਦਾ ਕਿ ਅਗਰ ਦੇਸ਼ ਦੇ ਪ੍ਰਧਾਨ ਮੰਤਰੀ ਦੁਬਾਰੇ ਕਦੇ ਦੇਸ਼ ਦੇ ਲੋਕਾਂ ਨੇ ਇਹਨਾਂ ਨੂੰ ਮੌਕਾ ਦਿੱਤਾ ਤਾਂ ਪੰਜਾਬ ਹਿੰਦੁਸਤਾਨ ਦੇ ਨਕਸ਼ੇ ਤੋਂ ਗਾਇਬ ਹੋ ਜਾਏਗਾ। ਇਸ ਕਰਕੇ ਸਾਰੇ ਪੰਜਾਬੀ ਇੱਕ ਮੁੱਠ ਨੇ ਤੇ ਪੰਜਾਬੀ ਇਹ ਜਾਣਦੇ ਨੇ ਕਿ ਸਾਡਾ ਹਿਤੈਸ਼ੀ ਕੌਣ ਹੈ ਤੇ ਸਾਡਾ ਦੁਸ਼ਮਣ ਕੌਣ ਹੈ।
ਜੀ ਸਭ ਟੱਕਰ ਟੱਕਰ ਕਿਹਦਾ ਦੇਖਦੇ ਹੋ ਸਭ ਟੱਕਰ ਕਿਹਦਾ ਦੇਖਦੇ ਹੋ ਪਟਿਆਲੇ ਦੀ?
ਸਿੰਘ ਜੀ ਵੀ ਬੈਠੇ ਨੇ, ਗਾਂਧੀ ਦਾ ਸਾਥ ਦੇਣਗੇ।
ਸੋ ਭਾਈ, ਮੇਰੀ ਬੇਨਤੀ ਹੈ, ਗਲਤ ਸਵਾਲ ਜ਼ਿਆਦਾ ਨਾ ਪੁੱਛੋ, ਫਿਰ ਮੈਂ ਕੁਝ ਹੋਰ ਕਹੂੰਗਾ। ਇਹ ਭਰੋਸਾ ਤੁਹਾਡੇ ਮੇਰੇ ਨਾਲ ਬੈਠੇ ਨੇ, ਮਗਰ ਰਾਹੁਲ ਸਾਰੇ ਇਕੱਠੇ, ਰਾਹੁਲ ਗਾਂਧੀ ਦੀ ਫੋਟੋ ਹੈ ਤੇ ਹੁਣ ਕੀ ਭਰੋਸਾ ਚਾਹੀਦਾ ਹੈ? ਉਹਨਾਂ ਨੇ ਕਿਹਾ ਕਿ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਅਸੀਂ ਇਕੱਠੇ ਹਾਂ।
ਹਾਂਜੀ ਹਰਦਿਆਲ।
Subscribe to One India channel and never miss an update.